ਹਾਂਜੀ ਵੀ ਸਤਿ ਸ੍ਰੀ ਅਕਾਲ ਜੀ ਮੇਰੇ ਵੀਰਾਂ ਨੂੰ ਤੇ ਮੇਰੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ। ਸ਼ੁਰੂਆਤ ਕਰਦੇ ਹਾਂ ਅੱਜ ਨਵੇਂ ਵਲੋਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਥੋੜਾ ਕੰਮ, ਮਤਲਬ ਕਿ ਬੈਂਕ ਦਾ ਕੰਮ ਆ ਆਪਣਾ, ਜਿੱਥੋਂ ਆ ਲੋਨ ਨਹੀਂ ਕਰਾਇਆ ਸੀ ਘਰ ਦਾ, ਉੱਥੇ ਹੀ ਡਿਟੇਲ ਲੈਣ ਚੱਲੇ, ਸਟੇਟਮੈਂਟ ਸਾਰੀ ਕਢਾ ਕੇ ਲਿਆਉਣੀ ਆ ਕਿ ਹਨਾ ਕਿੰਨੇ ਪੈਸੇ ਲੋਨ ਅਸੀਂ ਤਾਰਤਾ ਵਾ ਤੇ ਕਿੰਨਾ ਰਹਿੰਦਾ ਵਾ। ਆਪਾਂ ਅੱਜ ਉੱਥੇ ਚੱਲੇ ਮੈਂ ਤੇ ਮੰਮੀ। ਪਾਪਾ ਕਹਿੰਦੇ ਉੱਥੋਂ ਹੋ ਗਿਆ ਉਹ ਇੱਕ ਵਾਰੀ ਯਾਰ, ਹਨਾ ਬੰਦਾ ਹਿਸਾਬ ਜੇ 'ਚ ਫਿਰ ਆਪਣਾ ਕਲੀਅਰ ਰਹਿੰਦਾ ਵਾ। ਇੱਕ ਬਹੁਤ ਜ਼ਿਆਦਾ ਬੁਰੀ ਖਬਰ ਵਾ, ਕਿਉਂਕਿ ਬਟਾਲੇ ਦੇ ਵਿੱਚ ਫਿਰ ਮੀਂਹ ਦਾ ਮਾਹੌਲ ਹੋਣ ਡਿਆ ਵਾ। ਡੈਮ ਕਹਿੰਦੇ ਫੇਰ ਖੁੱਲ੍ਹੇ ਛੱਡੇ ਜਾਣੇ ਆ ਤੇ ਡਰ ਦਾ ਮਾਹੌਲ ਫੇਰ ਬਹੁਤ ਜ਼ਿਆਦਾ ਵੱਧ ਚੁੱਕਿਆ ਵਾ ਸਾਰੇ ਪੰਜਾਬ ਦੇ ਵਿੱਚ। ਇੱਧਰ ਵੇਖੋ ਮੀਂਹ ਹਜੇ ਵੀ ਵੇਖੋ ਕਿੰਨਾ ਆਉਣ ਡਿਆ। ਬਟਾਲੇ ਦੇ ਵਿੱਚ ਫਿਰ ਤੋਂ ਮੀਂਹ ਦਾ ਮਾਹੌਲ ਸ਼ੁਰੂ ਹੋ ਗਿਆ ਤੇ ਹੁਣ ਥੋੜ੍ਹਾ ਜਿਹਾ ਘਟਿਆ। ਮੈਂ ਕਿਹਾ ਚੱਲ ਚੱਲੀਏ ਫਿਰ। ਬਟਾਲੇ 'ਚ ਫੇਰ ਬਹੁਤ ਜ਼ਿਆਦਾ ਮੀਂਹ ਆਉਣ ਡਿਆ। ਚੈੱਕ ਕਰੋ, ਵੇਖ ਲਓ ਫੇਰ ਕਿੰਨਾ ਬੱਦਲ ਹੋਣ ਡਿਆ ਏ। ਚੱਲੇ ਹੁਣ ਮੈਂ ਤੇ ਮੰਮੀ। ਹਵਾ ਬਹੁਤ ਜ਼ਿਆਦਾ ਠੰਡੀ, ਠੰਡ ਬਹੁਤ ਜ਼ਿਆਦਾ ਵੱਧ ਚੁੱਕੀ ਆ। ਠੰਡ ਅੱਜ ਬਹੁਤ ਜ਼ਿਆਦਾ ਲੱਗਣ ਡਈ,
ਮੈਂ ਕਿਹਾ ਕੋਟ ਪੈਂਟ ਪਾ।
ਠੰਡ ਬੜੀ ਲੱਗਣ ਡਈ ਗੁਰੂਆ। ਜ਼ੁਕਾਮ ਹੋ ਗਿਆ ਮੈਨੂੰ ਕੱਲ੍ਹ ਦਾ ਤੇ। ਆ ਹੁਣ ਥੋੜਾ ਮੀਂਹ ਘਟਿਆ ਵਾ, ਬੜਾ ਆਉਣ ਡਿਆ ਸੀ ਅੱਗੇ। ਲੈ ਵੀ ਸਮਾਨ ਲੈਣ ਆਏ ਆ ਅੱਜ ਤੇ ਘਰੇ ਕਰਾਂਗੇ ਆਪਾਂ ਗੁੜ ਵਾਲੀ ਸੇਵੀਆਂ ਦੀ ਰੈਸਪੀ ਕਰਾਂਗੇ ਅੱਜ ਹੀ ਘਰੇ। ਮੈਂ ਲਿਆ ਦਾਲ ਦਾ ਪੈਕਟ, ਆਪਣਾ ਫੇਵਰੇਟ। ਘਰੇ ਆਏ ਆਂ ਅਸੀਂ ਤੇ ਹੋ ਗਿਆ ਕੰਮ ਜਿਹੜੇ ਗਏ ਆ। ਤੇ ਅੱਜ ਸਾਡਾ ਹੋਊਗਾ ਇੱਕ ਰੈਸਪੀ ਵਲੋਗ। ਅੱਜ ਆਪਾਂ ਰੈਸਪੀ ਵਲੋਗ ਬਣਾਉਣਾ ਵਾ। ਅੱਜ ਆਪਾਂ ਬਣਾਵਾਂਗੇ ਗੁੜ ਵਾਲੀਆਂ ਸੇਵੀਆਂ ਤੇ ਉਹਦੀ ਤੁਹਾਨੂੰ ਰੈਸਪੀ ਦੱਸਾਂਗੇ ਹਨਾ, ਉਹ 'ਚ ਕੀ ਕੀ ਪੈਂਦਾ ਵਾ, ਕਿੱਦਾਂ ਬਣਦੀਆਂ, ਕਿੱਦਾਂ ਨਹੀਂ। ਤੇ ਅੱਜ ਉਹ ਕਰਾਂਗੇ ਤਿਆਰ। ਥੋੜੀਆਂ ਬਣਾਉਣੀਆਂ ਵਾ, ਥੋੜਾ ਜਿਹਾ ਸਮਾਨ ਲਿਆਂਦਾ ਆਪਾਂ।
ਆ ਲਓ ਜੀ, ਮਤਲਬ ਕਿ ਆਪਣਾ ਪਹਿਲਾਂ ਆਟਾ ਛਾਨਿਆ, ਮੈਦਾ ਛਾਨਿਆ, ਫਿਰ ਉਹਦੇ 'ਚ ਉਹ ਰਿਫੈਂਡ ਪਾਇਆ।
ਹਾਂ,
ਹੁਣ ਗਰਮ ਪਾਣੀ ਨਾਲ ਆਪਾਂ ਉਹਨੂੰ ਮਤਲਬ ਗੁੰਨਣ ਡਏ ਆ। ਇਹਨੂੰ ਪੰਦਰਾਂ ਵੀਹ ਮਿੰਟ ਗੁੰਨ ਕੇ ਰੱਖ ਦੇਣਾ ਵਾ। ਉਨੇ ਚਿਰ ਆਪਾਂ ਹੋਰ ਵੀ ਕੰਮ ਕਰ ਲੈਂਦੇ ਆ, ਠੀਕ ਆ।
ਅੱਛਾ, ਅੱਗ ਬਾਲੀ ਆ। ਅੱਜ ਚੁੱਲ੍ਹੇ ਤੇ ਬਣਾਵਾਂਗੇ ਮੰਮੀ ਨਾ, ਚੁੱਲ੍ਹੇ ਤੇ ਬਣਾਉਣੇ ਆ।
ਚੁੱਲ੍ਹੇ ਤੇ ਬਣਾਉਂਦੇ ਆ, ਵਧੀਆ ਲੱਗਦਾ ਚੁੱਲ੍ਹੇ ਤੇ ਨਾ। ਉਦੋਂ ਚਾਹ ਕਿੰਨੀ ਸਵਾਦ ਬਣੀ ਸੀ ਚੁੱਲ੍ਹੇ ਤੇ।
ਹੂੰ, ਹਾਂ ਹਾਂ। ਹੈ ਬੱਦਲ ਕਿੱਡਾ ਸੋਹਣਾ ਆਇਆ ਨਾ। ਹੁਣ ਹੋਣ ਡਿਆ ਥੋੜਾ ਮੌਸਮ ਸਹੀ, ਧੁੱਪ ਜੀ ਚੜਨ ਡਈ ਆ। ਤੇ ਮੰਮੀ ਆਪਣਾ ਕੜਾਹੀ ਨੂੰ ਮਿੱਟੀ ਲਾ ਕੇ ਆਏ ਆ। ਬਾਬਾ ਕਹਿੰਦੇ ਧੁੱਪ ਦੀ ਬਹੁਤ ਔਖੀ ਏ,
ਅਸੀਂ ਕਾਲੇ ਭਾਂਡੇ ਕਾਲੇ ਮਾਂਜੇ ਜਾਂਦੇ।
ਕਾਲੇ ਭਾਂਡੇ ਨਹੀਂ ਕਹਿੰਦੇ ਮਾਂਜੇ ਜਾਂਦੇ ਇੰਨੇ। ਧੁੱਪ ਚੰਡੀ ਚੜ ਜੇ ਵਧੀਆ ਹੀ ਆ। ਠੰਡ ਬੜੀ ਲੱਗਣ ਡਈ ਯਾਰ, ਬਹੁਤ ਜ਼ਿਆਦਾ ਠੰਡ ਲੱਗਣ ਡਈ ਆ।
ਜੈਕਟ ਪਾ, ਮੈਂ ਤੇ ਗਰਮ ਸੂਟ ਪਾਇਆ, ਤੂੰ ਵੀ ਪਾ, ਮੈਨੂੰ ਤਾਂ ਠੰਡ ਬੜੀ ਛੇਤੀ ਲੱਗਦੀ ਆ।
ਆਹੋ, ਮੈਂ ਕੱਲਾ ਹੀ ਪਾਵਾਂਗੇ ਜੈਕਟ।
ਤੇ ਫਿਰ ਕੀ, ਪਾ ਲਾ ਕੇ।
ਅੱਗ ਬਾਲਣ ਡੇ ਆ,
ਜੇ ਬਲ ਜੂ ਉਦੋਂ ਵੀ ਹਨਾ, ਉਦੋਂ ਹੀ ਜ਼ਿਆਦਾ ਛੇਤੀ ਬਲ ਗਈ ਹੈ ਨਾ।
ਛੇਤੀ ਬਲ ਗਈ। ਪੈਟਰੋਲ ਲਿਆਵਾਂ ਨਹੀਂ?
ਆ ਨਾ ਲੱਗ। ਹੁਣ ਇਹ ਬਣਾਉਣੀ ਇਹਦੀਆਂ ਰੋਟੀਆਂ। ਫਿਰ ਆਪਾਂ ਜਿੱਦਾਂ ਮਟਰ ਨਹੀਂ ਆਪਾਂ ਨਮਕੀਨ ਵਾਲੇ ਬਣਾਉਂਦੇ ਆ, ਕਟਿੰਗ ਕਰਦੇ ਆ, ਫਿਰ ਉਦਾਂ ਦੀ ਕਟਿੰਗ ਹੋਣੀ ਆ।
ਹੂੰ, ਉਹ ਵੀ ਇਦਾਂ ਕਟਿੰਗ ਕਰਨੀ।
ਜਿਸੇ ਉੱਥੇ ਲੈ ਜਾਈਏ ਲਾਗੇ ਹੈ ਨਾ, ਕਿਉਂਕਿ ਨਾਲੋਂ ਕਰਕੇ ਵਿੱਚ ਪਾਈ ਜਾਵਾਂਗੇ ਉਹਦੇ ਕੜਾਹੀ 'ਚ।
ਹੂੰ
ਓਹੋ, ਫਿਰ ਇਦਾਂ ਕਟਿੰਗ ਕਰਕੇ ਫਿਰ ਇਹਨਾਂ ਨੂੰ ਤੇ ਆਪਣੇ ਰਿਫਾਇੰਡ 'ਚ ਫਰਾਈ ਕਰਨਾ ਇਹਨਾਂ ਨੂੰ, ਘਿਓ 'ਚ ਕਰ ਲਓ ਹੈ ਨਾ, ਤੇਲ 'ਚ ਕਰ ਲਓ ਜਾਂ ਰਿਫਾਇੰਡ 'ਚ ਕਰ ਲਓ। ਉੱਥੇ ਲਾਗੇ ਸਮਾਨ ਕੱਢ ਜਿਸ ਚੁੱਕ ਕੇ ਉੱਥੇ ਸਮਾਨ।
ਹਾਂ, ਸਮਾਨ ਹੀ ਸਾਰਾ ਬਾਹਰ ਲੈ ਆਂਦਾ ਵਾ ਉੱਥੇ ਯਾਰ, ਐਵੇਂ ਨਾ ਬਾਰ-ਬਾਰ ਫੇਰੇ ਵੱਜਣੇ। ਮੈਂ ਕਹਿੰਦਾ ਨਾਲ ਨਾਲ ਇੱਥੇ ਤਲ ਕੇ ਰੱਖੀ ਜਾਵਾਂਗੇ। ਚੁੱਲ੍ਹੇ ਤੇ ਬਣਾ ਕਰਨਾ ਨਾ ਵੀ ਸਮਾਨ, ਚੁੱਲ੍ਹੇ ਮਜ਼ਾ ਆਉਂਦਾ ਨਾ, ਨਾਲੇ ਬੰਦਾ ਲਾਗੇ ਬੈਠਾ ਰਵੇ। ਸਰਦੀਆਂ 'ਚ ਹੋਰ ਬੜੀ ਸੌਖ ਨੇ, ਨਾਲੇ ਬੰਦਾ ਅੱਗ ਸੇਕੀ ਜਾਵੇ।
ਤੇ ਹੋਰ ਕੀ। ਹੁਣ ਆ ਵੇਖੋ, ਭਾਵੇਂ ਘਿਓ ਪਾ ਲਓ, ਭਾਵੇਂ ਤੇਲ ਪਾ ਲਓ ਤੇ ਭਾਵੇਂ ਜਾਂ ਰਿਫਾਇੰਡ ਪਾ ਲਓ, ਕਿਸੇ 'ਚ ਵੀ ਇਹਨੂੰ ਫਰਾਈ ਕਰ ਸਕਦੇ ਹੋ ਤੁਸੀਂ।
ਠੰਡ ਤੇ ਹੁਣ ਬੜੀ ਲੱਗਣ ਡਈ ਆ।
ਲੋਕ ਤੇ ਬਣਾਉਣਾ ਹੀ, ਲੋਕ ਤੇ ਬਣਾਉਣਾ ਹੀ।
ਲੈ ਵੀ ਪਾਤਾ ਰਿਫੈਂਡ
ਹੁਣ ਆ ਹੁਣ ਰੁਕ ਜਾ।
ਆ, ਮੂੰਹ ਬੜਾ ਛੋਟਾ ਬਣ ਗਿਆ ਵਾ, ਲੱਕੜਾਂ ਨਹੀਂ ਜਾਣ ਡੀਆਂ ਯਾਰ।
ਉਹ ਉੱਪਰਲੀ ਗਲਾਈ ਵੱਡੀ ਆ।
ਹਾਂ ਅਮੀ, ਇਹ ਕਿੱਦਾਂ ਨਾ ਇੱਥੋਂ ਪੱਲਾ ਨਾ
ਇੱਥੋਂ ਥੋੜੀ ਇੱਟਾਂ ਚ ਆ ਜਿਹੜੀ ਇੱਟਾਂ ਵਾ ਨਾ, ਇੱਟਾਂ ਵਾ ਇੱਥੇ।
ਇੱਥੇ ਇੱਟਾਂ ਲਾਈਆਂ, ਕੀ ਲਾਇਆ ਸੀ? ਇੱਟਾਂ ਹੈਗੀ ਸੈਣੀ, ਮੈਂ ਲੈ ਗਿਆ ਸੈਣੀ ਕੀ ਕਰਨੀ।
ਹਾਂ, ਇੱਥੇ ਇੱਟਾਂ ਲਾ ਕੇ ਫਿਰ ਸਾਰਾ ਚੁੱਲ੍ਹਾ ਟੁੱਟ ਜਾਣਾ ਨਾ। ਥੋੜੀ ਹੁਣ ਨਾ ਮਤਲਬ ਕਿ ਬਣਾ ਲੈਂਦੇ ਆ ਨਾ, ਬਾਅਦ ਜਦੋਂ ਚੁੱਲ੍ਹਾ ਠੰਡਾ ਹੋ ਜਾਏਗਾ ਨਾ ਤੇ ਇਹਨੂੰ ਫਿਰ ਥੋੜ੍ਹਾ ਥੋੜ੍ਹਾ ਨਾ ਇਹਨੂੰ ਕਰਾਂਗੇ, ਫਿਰ ਥੋੜ੍ਹਾ ਛੇਕ ਆ ਚੁੱਲ੍ਹੇ ਤੇ ਲੱਕੜਾਂ ਲਾਉਣ ਵਾਸਤੇ ਨਾ ਸੌਖਾ ਹੋ ਜਾਏਗਾ।
ਹਾਂ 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 ਹੂੰ ਸਹੀ ਬਲ ਗਈ ਉੱਦਾਂ ਅੱਗ ਤੇ, ਪਰ ਉੱਦਾਂ ਵੀ ਕਰ ਦੇਣਾ ਨਾ, ਆਹੋ ਅੱਗ ਨਹੀਂ ਬਲਦੀ ਉਹੋ ਜਿਹੀ।
ਉਹ ਬਲ ਗਈ ਅੱਗ ਯਾਰ, ਉਹ ਵੇਖ। ਹਮ। ਹਾਂ, ਉਦਾਂ ਵੀ ਇਹ ਲੱਕੜਾਂ ਨਹੀਂ ਫਿਰ ਲੱਗਦੀਆਂ ਹੈਗੀਆਂ।
ਰਿਫੈਂਡ ਨਹੀਂ ਅਜੇ ਗਰਮ ਹੋਇਆ ਨਾ ਮੈਂ
ਟੁੱਟ ਜਾਊਗਾ, ਬਾਕੀ ਹੋਏ ਨਾ ਆਪੇ ਸੈੱਟ।
ਉਹ ਮਟਰਾਂ ਜਿਹੇ ਵਾਂਗੂ ਨਾ ਪਹਿਲਾਂ ਕੱਢਣਾ ਪੈਂਦਾ ਇਹਨਾਂ ਨੂੰ, ਫੇਰ ਐ ਇਦਾਂ ਹੀ ਕਰੀ ਜਾਣਾ ਲਗਾਤਾਰ ਹੀ, ਗੁੰਨੀ ਜਾਓ ਵੱਢੀ ਜਾਓ, ਗੁੰਨੀ ਜਾਓ ਵੱਢੀ ਜਾਓ ਬਸ। ਤੇ ਆ ਤਲਨੇ ਧਰਤੇ ਆਪਾਂ ਮਟਰ ਜੇ, ਕਿੱਡੇ ਵਧੀਆ ਬਣੇ। ਤਾਂ ਅਸੀਂ ਕੱਢਣੀ ਆ ਮਟਰੀ ਜੀ, ਕੱਢ ਲੈਣੀ ਆ। ਇਦਾਂ ਖਾ ਕੇ ਵੇਖਾਂ ਭਰਾ, ਬਹੁਤ ਗਰਮੀ ਬੜੀ ਆਈ, ਗਰਮ ਬੜੀਆਂ ਹੀ ਖਾਤੀਆਂ ਆਣੀਆਂ। ਬਸ ਇਦਾਂ ਹੀ ਕਰੀ ਜਾਣੀ ਆ। ਪਹਿਲਾਂ ਇਹ ਮਟਰ ਜੇ ਕੱਢ ਲੈਣੇ ਕਿੰਨੇ ਜੀ। ਕੀ ਹੈ ਵਾ?
ਗੱਲ ਹੀ ਨਹੀਂ ਹੋਣੀ। ਮੈਂ ਜਿਹੜੀ ਉਹ ਵਿਆਹ ਵਿੱਚ ਨਹੀਂ ਭਾਜੀ ਬਣਾਉਂਦੇ ਹੈਗੇ, ਉਹਦੇ ਵਿੱਚ ਇਹ ਗੁੜ ਦੀਆਂ ਸੇਵੀਆਂ ਬਣਾਉਂਦੇ ਹੁੰਦੇ ਆ।
ਹੂੰ ਅੱਛਾ,
ਇਹ ਮੈਂ ਹਲਵਾਈਆਂ ਕੋਲ ਵੀ ਵੇਖੀਆਂ ਸੀ ਕਿ ਉਹਨਾਂ ਨੇ ਕਿੱਦਾਂ ਬਣਾਈਆਂ ਸੀ। ਡਈ ਹਲਵਾਈ ਭਾਜੀ ਕੱਢਣ ਵਿਆਹ ਵਾਲਿਆਂ ਘਰ, ਤੇ ਮੈਂ ਵੇਖਣ ਡਈ ਉਹਨਾਂ ਨੂੰ ਵੀ ਕਿੱਦਾਂ ਡੇ ਨੇ ਬਣਾਉਣ। ਤੇ ਮੈਂ ਯੂਟਿਊਬ ਤੋਂ ਵੇਖਿਆ, ਯੂਟਿਊਬ ਤੋਂ ਉਹੋ ਜਿਹੀ ਵਧੀਆ ਗੱਲ ਨਹੀਂ ਬਣੀ। ਫਿਰ ਮੈਂ ਏਦਾਂ ਹੀ ਮੈਂ ਕਿਹਾ ਚੱਲ, ਇੱਕ ਵਾਰੀ ਅੱਗੇ ਬਣਾਈਆਂ ਸੀ, ਉਦੋਂ ਵੀ ਵਧੀਆ ਬਣੀਆਂ ਸੀ ਨਾ।
ਆਹੋ, ਉਹ ਤਾਂ ਬੜੀ ਵਧੀਆ ਬਣੀ।
ਉਦੋਂ ਤੇਰੇ ਪਾਪਾ ਬਾਹਰ ਸੀ।
ਹੂੰ ਲੈ ਵੀ ਆਵੇਂ ਨਿਕਲਣੀ ਆ ਉਹਦੇ ਮੈਂ ਹੋਰ ਲਾਲ ਜੀਆਂ ਕਰ ਲਾ।
ਜ਼ਿਆਦੇ। ਨਹੀਂ, ਜ਼ਿਆਦੇ ਫਿਰ ਕੌੜੀਆਂ ਜਿਹੀ ਲੱਗਣੀਆਂ।
ਅੱਛਾ।
ਹਮ। ਇੰਨੀ ਜ਼ਿਆਦਾ ਨਹੀਂ ਕਰਨੀਆਂ ਲਾਲ।
ਠੀਕ ਆ ਕਿ ਜਿੱਦਾਂ ਤੁਹਾਡੀ ਮਰਜ਼ੀ। ਵੀ ਹੁਣ ਗੁੜ ਲਿਆਂਦਾ ਸੀ ਤੇ ਉਹਦੀ ਡੇ ਚਾਣੀ ਬਣਾਉਣ। ਚਾਣੀ ਆ।
ਮਤਲਬ ਕਿ ਪਾਣੀ ਨੀ ਵਿੱਚ ਪਾਉਣਾ ਨਾ ਘਿਓ, ਮਤਲਬ ਜਿਹੜੀ ਕੜਾਹੀ ਵਿੱਚ ਆਪਾਂ ਫਰਾਈ ਕੀਤੇ ਨਾ ਇਹਨੂੰ, ਉਹ ਕੜਾਹੀ ਦੇ ਵਿੱਚ ਗੁੜ ਨੂੰ ਆਪਾਂ ਪਿਘਲਾ ਲੈਣਾ ਮਤਲਬ ਕਿ।
ਆਹੋ। ਜੇ ਮਤਲਬ ਕੋਈ ਚੀਜ਼ ਨਹੀਂ ਪਾਉਣੀ, ਇਕੱਲਾ ਗੁੜ ਹੀ ਪਗਲਾਉਣਾ ਇਦਾਂ ਹੀ?
ਹਾਂ, ਇਹ ਚ ਇਕੱਲਾ।
ਕੋਈ ਪਾਣੀ ਨਹੀਂ, ਕੋਈ ਕੁਛ ਨਹੀਂ, ਇਦਾਂ ਹੀ।
ਜੇ ਪਾਣੀ ਪਾਵਾਂਗੇ ਫੇਰ ਉਹ ਜਿਹੜੀਆਂ ਆਪਾਂ ਬਣਾਈਆਂ ਨਾ ਮਟਰ ਜੇ, ਉਹਨੂੰ ਇਹ ਚਿਪਕਣਾ ਨਹੀਂ ਆ। ਜੇ ਅਸੀਂ ਪਾਣੀ ਪਾ ਦਈਏ ਤੇ ਇਹ ਪਾਣੀ ਤੋਂ ਬਿਨਾਂ ਇਹਦੀ ਚਾਣੀ ਜਿਹੀ ਬਣਾਉਣੀ ਆ ਤੇ ਫੇਰ ਠੰਡਾ ਹੁੰਦਾ।
ਅੱਛਾ ਅੱਛਾ ਅੱਛਾ। ਇਦਾਂ ਹੀ ਚਾਣੀ ਜਿਹੀ ਬਣਾਉਣੀ ਹੈ। ਇਹਦੇ ਐ ਲੱਗਣਾ ਜਿੱਦਾਂ ਪੱਤੀ ਨਹੀਂ ਜ਼ਿਆਦਾ ਸਾੜਤੀ ਹੁੰਦੀ ਆਪਾਂ।
ਨਹੀਂ ਨਹੀਂ, ਗੁੜ ਇਦਾਂ ਦਾ ਵਾ।
ਗੁੜ ਦੀ ਵੇਖੋ ਬਣੀ ਕਿੱਡੀ ਘੈਂਟ ਚਾਣੀ ਜੀ।
ਤੇ ਹੁਣ ਬਾਅਦ ਵਿੱਚ ਸੌਂਫ ਜਿਹੜੀ ਵਿੱਚ ਗੁੜ ਦੇ ਹਨਾ, ਜਿਹੜੀ ਉਹ ਚਿਪਕ ਜਾਏ ਨਾਲ ਉਹਨਾਂ ਨੂੰ।
ਅੱਛਾ।
ਇਹਦੇ ਵਿੱਚੋਂ ਸੇਵੀਆਂ।
ਹੁਣ ਗੁੜ ਦੇ ਵਿੱਚ ਏਦਾਂ ਸੇਵੀਆਂ ਪਾ ਦੇਣੀਆਂ ਦਾਤਰ।
ਦਾਤਰ ਪਰਾਂ ਕਰ ਲੈਣਾ ਕਹ ਦਾਤਰ ਬਣਾਉਣ।
ਇਹ ਦਾਤਰ ਲੱਕੜਾਂ ਵੱਢਣ ਵਾਲਾ ਹੈ। ਤੇ ਏਦਾਂ ਮਿਕਸ ਜਿਹਾ ਕਰ ਲੈਣਾ, ਬਹੁਤਾ ਹੀ ਚਿਪਕ ਜਿਹਾ ਗਿਆ ਨਾ, ਗਰਮ ਕਰ ਲਈਏ ਮਾੜਾ ਜਿਹਾ।
ਨਾ ਨਾ, ਗਰਮ ਨੀ ਨਾ ਕਰਨਾ ਹੁਣ।
ਏਦਾਂ ਹੀ ਇਹਨੂੰ ਹਿਲਾਈ ਜਾਣਾ ਵਾ, ਆਪਣਾ ਮਿਕਸ ਹੋ ਜਾਏ ਜਿਹੜਾ ਗੁੜ ਆਪਣਾ ਸੇਵੀਆਂ ਨੂੰ ਲੱਗ ਜਾਵੇ। ਗੁੜ ਘੱਟ ਲਿਆਂਦਾ ਨਾ।
ਹਾਏ, ਬਹੁਤ ਅੱਗੇ ਆਪਾਂ ਕਿੱਲੋ ਗੁੜ ਦੇ ਵਿੱਚ ਅੱਧਾ ਕਿੱਲੋ ਮੈਦੇ ਵਿੱਚ ਕਿੱਲੋ ਗੁੜ ਪਾਇਆ ਸੀ। ਹੁਣ ਅੱਧਾ ਕਿੱਲੋ ਵਿੱਚ ਆਪਾਂ ਅੱਧਾ ਕਿੱਲੋ ਗੁੜ ਪਾਤਾ ਵਾ। ਇਹ ਪਤਾ ਏਦਾਂ ਦੀ ਬਣਨੀ ਆ। ਉਦੋਂ ਵੀ ਏਦਾਂ ਹੀ ਗੁੜ ਚਿਪਕਿਆ ਸੀ। ਵਾਹਿਗੁਰੂ ਜੀ।
ਸੁੱਕ ਬੜੀ ਛੇਤੀ ਗਿਆ ਨਾ, ਸ਼ੱਕਰ ਜਿਹਾ ਬਣੀ ਜਾਂਦਾ।
ਹੂੰ।
ਕੱਲਾ ਦੇ ਵੀ ਫਟਾਫਟ ਨੂੰ ਗਰਮ ਕਰ ਲਾ ਨਾਲ ਹੀ।
ਗਰਮ ਕਰ ਲਓ ਮਾੜਾ ਜਿਹਾ।
ਆਹ ਪਾਲਾ ਨੀ, ਰਿਫਾਈਂਡ ਜਿਹਾ ਪਾਉਣਾ ਥੋੜਾ ਜਿਹਾ ਪਾਉਣਾ, ਥੋੜਾ ਹੋ ਜਾਊਗਾ ਮਾੜਾ ਕੁ ਦਰਮਿਆਨਾ ਜਿਹਾ ਜੇ। ਬੜੀਆਂ ਸਵਾਦ ਲੱਗਦੀਆਂ ਇਹ ਚੀਜ਼।
ਆ ਜਿਹੜੀਆਂ ਗਰਮ ਗਰਮ ਗੁੜ ਜਿਹਾ ਚਿਪਕ ਗਿਆ ਨਾ ਨਾਲ ਉਹਨੂੰ ਤੇ ਜੱਸੀ ਘੈਂਟ ਵਾ, ਟੈਨਸ਼ਨ ਲੈਣੀ, ਏਦਾਂ ਹੀ ਬਣਦੀਆਂ ਵਾ। ਉਹ ਵੇਖੇ ਜਿਹੜੀ ਭਾਜੀ ਨੇ ਉਹਨਾਂ ਨੂੰ ਇੰਨਾ ਇੰਨਾ ਕੀ ਗੁੜ ਲੱਗਾ ਉਹਨਾਂ ਨੂੰ ਇਹਦਾ।
ਹੂੰ। ਜਮਾਂ ਆਪਣੀਆਂ ਤਿਆਰ ਪਲੇਟ 'ਚ ਪਾ ਲਈਆਂ। ਮੈਂ ਥੰਬਨੇਲ ਦੀ ਫੋਟੋ ਖਿੱਚ ਲਈਏ ਯਾਰ।
ਥੱਲੇ ਨੂੰ ਡਿੱਗ ਜਾਣਾ ਹੋਣਾ।
ਜ਼ਿਆਦੀਆਂ ਨਾ।
ਨਹੀਂ, ਜ਼ਿਆਦੀਆਂ ਤੇ ਨਹੀਂ ਆ।
ਅੱਗ ਸੇਕਦੇ ਦੋ ਵਾਰੀ। ਠੰਡ ਵੀ ਭਰਾਵਾ ਬੜੀ ਲੱਗਣ ਡਈ, ਪਤਾ ਨਹੀਂ ਕਿਉਂ। ਇਹ ਧੁੱਪ ਵੀ ਵੇਖ ਲਓ ਚੜ ਗਈ ਹੈ।
ਲਾ ਲਓ ਗੁੜ ਜਿਹੜਾ।
ਗਰਮ ਕਰਕੇ ਨਾ ਜਿਹੜਾ ਮਾੜਾ ਜਿਹਾ ਹੋ ਗਿਆ ਵੀ ਲਾ ਲਈ।
ਆ ਵੀ ਥੋੜਾ ਗਰਮ ਕਰ ਲਈਏ। ਲੈ ਵੀ ਮੰਮੀ ਨੇ ਗੁੜ ਵਾਲੀਆਂ ਸੇਵੀਆਂ ਤੋਂ ਬਾਅਦ ਆ ਕਿਹਦੀ ਸਬਜ਼ੀ ਬਣਾਈ? ਆਲੂ ਮਟਰਾਂ ਦੀ।
ਆਲੂ ਮਟਰ ਦੀ ਬਣਾਈ।
ਆਲੂ ਮਟਰ ਕਿੱਡੀ ਵਧੀਆ ਬਣੀ ਵੇਖ।
ਆਲੂ ਨਹੀਂ ਵਿੱਚ ਯਾਰ, ਪਨੀਰ ਹੀ ਉਹ। ਉਹ ਵੇ ਆਪਣਾ ਆ ਪਨੀਰ ਹੀ ਹੈਗੀ।
ਪਨੀਰ ਆ, ਪਨੀਰ ਹੈਗੇ ਕਿਆ ਡਿਆ ਤੇ ਆਲੂ ਪਨੀਰ।
ਨਾਲ ਆਲੂ ਪਨੀਰ ਨਹੀਂ, ਮਟਰ ਪਨੀਰ ਹੈ।
ਆਹੋ।
ਜੈਸੇ ਆਪ ਕਿੰਨਾ ਆਹ ਪਨੀਰ ਹੀ ਹੈ ਕਿਆ ਕੀ ਹੈ?
ਹੂੰ।
ਇਸ ਤੋਂ ਬਾਅਦ ਹੋਰ ਕੀ ਹੋਣਾ ਚਾਹੀਦਾ?
ਵੀ ਰੋਟੀ ਖਾਈਏ ਯਾਰ ਹੁਣ। ਚੰਗੇ ਸਵਾਦ ਲੱਗਣ ਦੇ ਆਪਣੇ ਆਏ ਦੇ ਵੇਖ ਕੇ ਖਾ ਕੇ ਵੀ ਨਹੀਂ ਕਿੱਦਾਂ ਲੱਗਦੇ। ਲੋ ਵੀ ਹੁਣ ਸੋਈਏ ਭਰਾਵਾ ਰਮਾਨ ਨਾਲ, ਠੰਡ ਬੜੀ ਹੋ ਗਈ ਭਰਾਵਾ, ਠੰਡ ਬੜੀ ਜ਼ਿਆਦੀ ਹੋ ਗਈ ਆ ਹੁਣ। ਆਪਣਾ ਘੱਟੋ ਘੱਟ ਇੱਕੀ ਇੱਕੀ ਡਿਗਰੀ ਚੱਲਣ ਡਿਆ ਇਸ ਟਾਈਮ ਬਚਾਲੇ ਬਟਾਲੇ 'ਚ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਮਿਲਦੇ ਆਪਾਂ ਅਗਲੇ ਵਲੋਗ 'ਚ। Till then bye bye, take care.